ਆਮ ਆਦਮੀ ਪਾਰਟੀ ਡਾਕਟਰ ਚਰਨਜੀਤ ਸਿੰਘ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ। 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 ਜਿੰਦਾਬਾਦ।
ਆਓ ਜੀ ਤੱਕ।
ਉਹ ਲੱਡੂ ਗਿਆ ਹੋਇਆ।
ਸਰਦਾਰ ਜਗਤਾਰ ਸਿੰਘ ਜੀ ਘੜੂਆ, ਸਿਆਸੀ ਸਕੱਤਰ ਐਮਐਲਏ ਸਾਹਿਬ। ਐਮਐਲਏ ਸਾਹਿਬ ਨੇ ਤੁਹਾਡੇ ਲਈ ਕੰਮ ਕੀਤੇ ਆ, ਮੈਨੂੰ ਨਹੀਂ ਲੱਗਦਾ ਹੋਰ ਕੋਈ ਸਰਕਲ ਬਾਕੀ ਤਾਂ ਕਹਿ ਸਕਦਾ ਹੈ, ਘੜੂਆ ਸਰਕਲ ਇਹਦਾ ਦੇਣ ਨਹੀਂ ਦੇ ਸਕਦਾ ਐਮਐਲਏ ਸਾਹਿਬ ਦਾ। ਸਾਡੇ ਪਿੰਡ ਜਾਂਦੇ ਸੀ ਰੋਪੜ ਜ਼ਿਲ੍ਹੇ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ। ਦੇਖੋ, ਐਮਐਲਏ ਸਾਹਿਬ ਨੇ ਆਪਣਾ ਕੈਰੀਅਰ ਦਾਅ ਤੇ ਲਾ ਕੇ ਪਹੁੰਚੇ ਉੱਥੇ, ਬਿਨਾਂ ਕਿਸੇ ਗੱਲ ਦੀ ਪਰਵਾਹ ਕਰੇ ਤੇ ਲਿਖਤੀ ਦੇ ਕੇ ਆਏ ਆ ਵੀ ਮੈਂ ਚਾਹੇ ਜੋ ਮਰਜ਼ੀ ਹੋ ਜਾਵੇ, ਆਪਣੇ ਲੋਕਾਂ ਨਾਲ ਖੜਾ ਹਾਂ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਉਹਨਾਂ ਨੇ ਆਪਣੇ ਕੈਰੀਅਰ ਦੀ ਵੀ ਪਰਵਾਹ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਬਜਹੇੜੀ ਦੇ ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਸਾਡੇ ਬਹੁਤ ਸਤਿਕਾਰਯੋਗ ਇੱਥੋਂ ਸਰਪੰਚ ਸਾਹਿਬ ਭੁਪਿੰਦਰ ਸਿੰਘ ਜੀ, ਕਿਸਾਨ ਆਗੂ ਰਣਜੀਤ ਸਿੰਘ ਜੀ, ਬੱਤੇ ਤੋਂ ਸਾਡੇ ਨਾਲ ਪਹੁੰਚੇ ਨੇ ਕੁਲਵੰਤ ਸਿੰਘ ਜੀ, ਇਕਬਾਲ ਸਿੰਘ ਜੀ ਤੇ ਸਾਡੇ ਮੋਹਨ ਸਿੰਘ ਜੀ ਪ੍ਰਧਾਨ ਜੀ, ਸਾਡੇ ਵਿੱਚ ਸੰਦੀਪ ਸਿੰਘ ਜੀ ਪਹੁੰਚੇ ਨੇ ਸਿੰਬਲ ਮਾਜਰੇ ਤੋਂ, ਬਹੁਤ ਹੀ ਜੁਝਾਰੂ, ਬਹੁਤ ਪੁਰਾਣੇ ਪਾਰਟੀ ਦੇ ਵਫਾਦਾਰ ਡਾਕਟਰ ਮੇਜਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਤੇ ਸਾਡੇ ਸੀਨੀਅਰ ਵਾਈਸ ਪ੍ਰਧਾਨ ਐਮਸੀ ਘੜੂਆ ਭੰਡਾਰੀ ਸਾਹਿਬ, ਸਾਡੇ ਹਰਪ੍ਰੀਤ ਸਿੰਘ ਜੀ ਭੰਡਾਰੀ, ਸਾਡੇ ਜਸ਼ਨ ਜੀ ਐਮਸੀ, ਗੁਰੂ ਸਾਹਿਬ ਨਾਲ ਜੁੜੇ ਹੋਏ ਸਾਡੇ ਰਣਜੀਤ ਸਿੰਘ ਜੀ ਤੇ ਹੋਰ ਸਾਥੀ, ਸਾਰਿਆਂ ਨੂੰ ਫਤਿਹ। ਹਾਂ, ਮੇਰੀਆਂ ਸਾਡੀਆਂ ਭੈਣਾਂ, ਮੈਂ ਮਾਫ ਕਰਨਾ, ਸੁਖਵਿੰਦਰ ਕੌਰ ਤੇ ਜਸਵੀਰ ਕੌਰ, ਔਰ ਇੱਥੋਂ ਇਹ ਸਾਡੇ ਬਹੁਤ ਹੀ ਜੁਝਾਰੂ ਜਸਬੀਰ ਸਿੰਘ ਜੀ, ਕੁਲਵੀਰ ਸਿੰਘ ਤੇ ਹੋਰ ਇਹਨਾਂ ਦਾ ਸਾਰਾ ਗਰੁੱਪ, ਸਾਰਿਆਂ ਨੂੰ ਫਤਿਹ ਅਰਜ਼ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਹੁਣੇ ਵਿਚਾਰ ਸੁਣੇ ਸਾਡੇ ਭੰਡਾਰੀ ਸਾਹਿਬ ਦੇ, ਜਗਤਾਰ ਸਿੰਘ ਜੀ ਤੇ ਸਾਡੇ ਰਣਜੀਤ ਸਿੰਘ ਜੀ।
ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਇਹਨਾਂ ਦਾ ਧੰਨਵਾਦ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਸਤਿਕਾਰਯੋਗ ਐਮਐਲਏ ਸਾਹਿਬ ਉਹਨਾਂ ਨੇ ਦਾਸ ਨੂੰ ਆਪਣੇ ਪੰਜ ਮਿੰਟਾਂ ਤੋਂ ਇਹ ਟਿਕਟ ਦਿੱਤੀ ਹੈ। ਸਾਡੇ ਭੰਡਾਰੀ ਸਾਹਿਬ ਭਾਈ ਜਗਤਾਰ ਸਿੰਘ ਜੀ ਬੋਲ ਕੇ ਗਏ ਨੇ ਕਿ ਜਿੰਨਾ ਕੰਮ ਇਲਾਕੇ ਦੇ ਵਿੱਚ ਸਾਡੇ ਐਮਐਲਏ ਸਾਹਿਬ ਸਰਦਾਰ ਡਾਕਟਰ ਚਰਨਜੀਤ ਸਿੰਘ ਜੀ ਇਹਨਾਂ ਨੇ ਕਰਵਾਇਆ ਹੈ। ਬੜੀਆਂ ਸਰਕਾਰਾਂ ਆਈਆਂ, ਬੜਾ ਕੁਝ ਕਹਿਣ ਨੂੰ ਹੈ, ਪਰ ਸਮਾਂ ਥੋੜਾ ਹੈ, ਕਿਉਂ ਡਾਕਟਰ ਸਾਹਿਬ ਨੇ ਅੱਗੇ ਵੀ ਦਫ਼ਤਰਾਂ ਦਾ ਉਦਘਾਟਨ ਕਰਨਾ ਹੈ। ਬਸ ਆਪ ਸਿੱਖ ਸੰਗਤਾਂ ਨੂੰ ਇੱਕੋ ਇੱਕ ਬੇਨਤੀ ਹੈ ਕਿ ਚੌਦਾਂ ਤਰੀਕ ਨੂੰ ਬਲਾਕ ਸੰਮਤੀ ਦੀਆਂ ਚੋਣਾਂ ਦਾ ਬਿੱਲ ਵੱਜ ਚੁੱਕੇ ਹੈ, ਟਿਕਟ ਮਿਲ ਚੁੱਕੇ ਨੇ, ਚੌਦਾਂ ਤਰੀਕ ਨੂੰ ਵੋਟਾਂ ਨੇ। ਆਪ ਸਾਰਿਆਂ ਨੇ ਜੇ ਇਲਾਕੇ ਦਾ ਵਿਕਾਸ ਕਰਾਉਣਾ ਹੈ ਤਾਂ ਇੱਕ ਇੱਕ ਕੀਮਤੀ ਵੋਟ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਝਾੜੂ ਦੇ ਨਿਸ਼ਾਨ ਨੂੰ ਆਪਾਂ ਨੇ ਕਾਮਯਾਬ ਬਣਾਉਣਾ ਹੈ। ਤੇ
ਆਮ ਆਦਮੀ ਪਾਰਟੀ ਦੇ ਰਣਜੀਤ ਸਿੰਘ ਜੀ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੀ ਦਾ ਵੀ ਸਰੋਪਾ ਪਾ ਕੇ ਬੋਲੇ ਸੋ ਨਿਹਾਲ। ਪਿੰਡ ਵੱਲੋਂ ਸਿਮਰਨਜੀਤ ਸਿੰਘ ਸੰਦੀਪ ਜੀ ਆਪਣਾ ਸਿੰਬਲ ਮਾਜਰੇ ਤੋਂ ਆਪਣਾ ਧੰਨਵਾਦ ਕਰਨਗੇ। ਤੇ ਇੱਕ ਕੰਮ ਜਿਹੜਾ ਐਮਐਲਏ ਸਾਹਿਬ, ਕਈ ਕੰਮ ਤਾਂ ਐਮਐਲਏ ਸਾਹਿਬ ਭੁੱਲੇ ਜਾਂਦੇ ਦੱਸਣੇ। ਐਮਐਲਏ ਸਾਹਿਬ ਇੱਕ ਦਸ ਲੱਖ ਰੁਪਏ ਦੀ ਸਕੀਮ ਆ ਰਹੀ ਹੈ ਸਰਕਾਰ ਵੱਲੋਂ, ਫ੍ਰੀ ਇਲਾਜ ਹੈ। ਤੁਸੀਂ ਕਾਰਡ ਬਣਾਉਣਾ ਬਸ, ਆਪਣਾ ਦਰਜ ਕਰਾਉਣਾ, ਦਸ ਲੱਖ ਤੱਕ ਕੋਈ ਖਰਚਾ ਨਹੀਂ। ਸਰਕਾਰੀ ਹਸਪਤਾਲਾਂ 'ਚ, ਪ੍ਰਾਈਵੇਟਾਂ 'ਚ ਤੁਹਾਡਾ ਇਲਾਜ ਫ੍ਰੀ ਹੋਊਗਾ। ਸੋ ਹੁਣ ਮੈਂ ਬੇਨਤੀ ਕਰਦਾ ਸੰਦੀਪ ਸਿੰਘ ਜੀ ਪਿੰਡ ਵੱਲੋਂ ਵਿਸ਼ਵਾਸ ਦਿਵਾਉਣ।
ਸਭ ਤੋਂ ਪਹਿਲਾਂ ਸਾਰੀ ਸਮੂਹ ਸਾਧ ਸੰਗਤ ਤੇ ਬਜੇਹੜੀ ਦੀ ਸਾਰੀ ਸੰਗਤ ਨੂੰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਹਿਬਾਨ, ਐਮਐਲਏ ਸਾਹਿਬ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਗੱਲਾਂ ਪਾਰਟੀ ਦੇ ਕੰਮਾਂ ਬਾਰੇ ਸਾਡੇ ਐਮਐਲਏ ਸਾਹਿਬ ਤੇ ਜਗਤਾਰ ਜੀ ਨੇ ਤੇ ਭੰਡਾਰੀ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ। ਤੇ ਮੈਂ ਤਾਂ ਇੱਕ ਧੰਨਵਾਦ ਕਰਨ ਲਈ ਆਇਆ ਕਿ ਅਸੀਂ ਮੈਂ ਮੇਰਾ ਪਿੰਡ ਸਿੰਬਲ ਮਾਜਰਾ ਜੀ ਤੇ ਆਪਣੇ ਪੰਜ ਪਿੰਡਾਂ ਦਾ ਐਮਐਲਏ ਸਾਹਿਬ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਨਾਲ ਰਲ ਮਿਲ ਕੇ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਬਾਈ ਰਣਜੀਤ ਸਿੰਘ ਜੀ ਨੂੰ ਕਾਮਯਾਬ ਬਣਾਵਾਂਗੇ। ਅਤੇ ਮੈਂ ਦੋ ਸ਼ਬਦ ਰਣਜੀਤ ਸਿੰਘ ਜੀ ਬਾਰੇ ਦੱਸਦਾ ਕਿ ਦੇਖੋ, ਇਹ ਰਣਜੀਤ ਸਿੰਘ ਜੀ ਸਭ ਤੋਂ ਪਹਿਲਾਂ ਇਹਦਾ ਪਹਿਰਾਵਾ ਗੁਰਸਿੱਖੀ ਵਾਲਾ, ਅਤੇ ਵੈਸੇ ਵੀ ਇਹ ਇਹਨਾਂ ਦਾ ਜੱਥਾ ਮੋਹਨ ਸਿੰਘ ਜੀ ਖੜੇ ਨੇ ਇਹਨਾਂ ਦੇ ਪਿੰਡ ਤੋਂ। ਇਹ ਗਿਆਨੀ ਜੀ ਇਹ ਸਾਡੇ ਸੁੱਖ ਦੁੱਖ ਦੇ ਵਿੱਚ ਵੈਸੇ ਵੀ ਪਾਠ ਦੇ ਪ੍ਰੋਗਰਾਮ ਹੁੰਦੇ ਆ ਤਾਂ ਆਮ ਪਿੰਡਾਂ ਦੇ ਵਿੱਚ ਵਿਚਰਦੇ ਆ, ਪ੍ਰੋਗਰਾਮ ਕਰਦੇ ਆ ਤਾਂ ਦੁੱਖ ਸੁੱਖ ਦੇ ਵਿੱਚ ਖੜਦੇ ਆ। ਤਾਂ ਹੁਣ ਵੀ ਅਗਰ ਆਪਾਂ ਇਹਨਾਂ ਨੂੰ ਇੱਕ ਅਹੁਦਾ ਦੇ ਦਾਂਗੇ ਤਾਂ ਬਿਲਕੁਲ ਫਿਰ ਤਾਂ ਆਪਣੇ ਨਾਲ ਇਹ ਮੋਢੇ ਨਾਲ ਮੋਢਾ
ਬਾਈ ਸਤਿ ਸ਼੍ਰੀ ਅਕਾਲ।
ਜੀ।
ਕੇ ਖੜਨਗੇ ਹੀ ਖੜਨਗੇ। ਸੋ ਇਹ ਜ਼ਰੂਰ ਦੇਖਣਾ ਹੋਊਗਾ ਆਪਾਂ ਨੇ ਕਿ ਇੱਕ ਵਧੀਆ ਪੜ੍ਹਿਆ ਲਿਖਿਆ ਉਮੀਦਵਾਰ ਹੋਵੇ ਤੇ ਇਹਨਾਂ ਦੇ ਘਰ ਦੇ ਵਿੱਚ ਸਰਪੰਚੀ ਵੀ ਆਪਣਾ ਪਿੰਡ ਦਾ ਵੀ ਇਹ ਕੰਮ ਬਤੌਰ ਸਰਪੰਚ ਬਹੁਤ ਵਧੀਆ ਨਿਭਾ ਰਹੇ ਨੇ।
ਬਜਹੇੜੀ ਗੁੱਗਾ ਮਾੜੀ ਕੋਲ ਜੀ। ਹਾਂਜੀ ਹਾਂ, ਮੇਨ ਰੋਡ 'ਤੇ ਹੀ ਜੀ। ਬਸ ਆ ਜਾਓ ਜੀ, ਆ ਜਾਓ, ਬਸ ਮੇਨ ਰੋਡ 'ਤੇ ਹੀ ਬੈਠੇ ਆ ਜੀ।
ਤੇ ਆਪਾਂ ਅਗਰ ਛੇ ਪਿੰਡਾਂ ਦੀ, ਪੰਜ ਪਿੰਡਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ ਦੇਵਾਂਗੇ ਤਾਂ ਉਮੀਦ ਹੈ ਕਿ ਐਮਐਲਏ ਸਾਹਿਬ ਦਾ ਥਾਪੜਾ ਇਹਨਾਂ ਦੇ ਸਿਰ ਤੇ ਹੈ ਤੇ ਜ਼ਰੂਰ ਆਪਣੇ ਇਲਾਕੇ ਦੀ ਨੁਹਾਰ ਬਦਲ ਜੂਗੀ।
ਆ।
ਸੋ ਫਿਰ ਆਪਾਂ ਇੱਕ ਵਾਰ ਭਰੋਸਾ ਦਵਾਈਏ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਬਜਹੇੜੀ ਪਿੰਡ ਦੇ ਵਿੱਚ ਤਾਂ ਵੈਸੇ ਵੀ ਦੋ ਬੂਥ ਹੁੰਦੇ ਆ ਤੇ ਹਰ ਵਾਰ ਬਹੁਤ ਵਧੀਆ ਲੀਡ ਦੇ ਨਾਲ ਆਪਾਂ ਉੱਥੇ ਤੋਂ ਜਿੱਤਦੇ ਆਏ ਆ। ਤੋ ਹੁਣ ਫਿਰ ਅਸੀਂ ਉਮੀਦ ਇਹੀ ਰੱਖਦੇ ਹਾਂ ਕਿ ਦੋ।